ਸਮਾਣਾ ਦੇ ਨਾਲ ਲੱਗਦੇ ਪਿੰਡ ਗਾਜੇਵਾਸ ਦੇ ਵਿੱਚ ਕੋਆਪਰੇਟਿਵ ਬੈਂਕ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਪਰ ਹੈਰਾਨ ਕਰਨ ਵਾਲੀ ਗੱਲ ਹੈ ਕਿ ਪੁਲਿਸ ਦੀ ਕੁਝ ਕਦਮਾਂ ਦੀ ਦੂਰੀ ਤੇ ਪੁਲਿਸ ਚੌਂਕੀ ਬਣੀ ਹੋਈ ਹੈ, ਪਰ ਇਹ ਚੋਰਾਂ ਨੂੰ ਪੁਲਿਸ ਦਾ ਵੀ ਜਿਹੜਾ ਕੋਈ ਨਹੀਂ ਡਰ ਰਿਹਾ। ਸਾਰੇ ਬੈਂਕ ਦੇ ਵਿੱਚ ਚੋਰਾਂ ਵੱਲੋਂ ਇਸ ਤਰ੍ਹਾਂ ਘੁੰਮ ਰਹੇ ਸਨ ਜਿੱਦਾਂ ਉਹ ਚੋਰ ਨਹੀਂ, ਉਹ ਬੈਂਕ ਦੇ ਮਹਿਮਾਨ ਹੁੰਦੇ ਹਨ। ਮੈਨੇਜਰ ਨੇ ਦੱਸਿਆ ਕਿ ਸੀਪੀਯੂ ਕੰਪਿਊਟਰ ਦੀਆਂ ਸਕਰੀਨਾਂ, ਜਿੰਦੇ, ਤਾਰਾਂ ਤੱਕ ਜਿਹੜੀਆਂ ਨੇ ਇਸ ਬੈਂਕ ਦੇ ਵਿੱਚ ਖੰਗਾਰੀਆਂ ਜਾਂਦੀਆਂ ਨੇ। ਚੋਰ ਜਿਹੜੇ ਨੇ ਸੀਸੀਟੀਵੀ ਕੈਮਰੇ ਦੀਆਂ ਤਾਰਾਂ ਤੇ ਡੀਵੀਆਰ ਦੇ ਜਿਹੜਾ ਪੱਟ ਕੇ ਨਾਲ ਲਿਜਾ ਜਾਂਦੇ ਨੇ। ਪਰ ਹੈਰਾਨ ਕਰਨ ਵਾਲੀ ਗੱਲ ਹੈ ਕਿ ਪੁਲਿਸ ਲਗਾਤਾਰ ਇਹਨਾਂ ਦੀ ਚੋਰਾਂ ਦੀ ਵੀ ਜਿਹੜੀ ਹੈ ਭਾਲ ਦੇ ਵਿੱਚ ਲੱਗੀ ਹੋਈ ਹੈ। ਥਾਂ ਥਾਂ ਤੇ ਜਿਹੜੇ ਕੈਮਰੇ ਲੱਗੇ ਨੇ, ਉਹਨਾਂ ਨੂੰ ਵੀ ਖੰਗਾਰਨ ਵਿੱਚ ਲੱਗੀ ਹੋਈ ਹੈ। ਪਰ ਇਹ ਜਿਹੜੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਇਸ ਜਗ੍ਹਾ ਤੋਂ ਜਿਹੜੇ ਚੋਰ ਨੇ ਇਸ ਬੈਂਕ ਦੇ ਵਿੱਚ ਅੰਦਰ ਦਾਖਲ ਹੁੰਦੇ ਨੇ, ਪਰ ਬੈਂਕ ਦੇ ਵੱਲੋਂ ਕੱਲਾ ਕੱਲਾ ਜਿਹੜਾ ਬੈਂਕ ਦਾ ਕੋਨਾ ਹੈ ਖੰਗਾਰਿਆ ਜਾਂਦਾ ਹੈ, ਪਰ ਉਹਨਾਂ ਨੂੰ ਜਿਹੜਾ ਕੈਸ਼ ਵਗੈਰਾ ਤਾਂ ਨਹੀਂ ਹੱਥ ਲੱਗਦਾ ਤੇ ਉਸ ਤੋਂ ਬਾਅਦ ਜਿਹੜਾ ਸਾਰਾ ਸਮਾਨ ਫਰੋਲਿਆ ਜਾਂਦਾ ਹੈ, ਜਿਸ ਦੇ ਵਿੱਚ ਕੁਝ ਕੰਮ ਦੀਆਂ ਚੀਜ਼ਾਂ ਸਨ, ਉਹ ਜਿਹੜੇ ਆ ਚੋਰ ਨੇ ਆਪਣੇ ਨਾਲ ਲੈ ਜਾ ਜਾਂਦੇ ਨੇ। ਪਰ ਜਿਹੜਾ ਬੈਂਕ ਦੇ ਵਿੱਚ ਮੇਨ ਜਗ੍ਹਾ ਜਿੱਥੇ ਲੋਕਰ ਹੁੰਦਾ ਹੈ, ਜਿਸ ਦੇ ਵਿੱਚ ਕੈਸ਼ ਪਿਆ ਹੁੰਦਾ ਹੈ, ਉਸ ਨੂੰ ਵੀ ਜਿਹੜਾ ਕਾਫੀ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਦੇ ਕਾਫੀ ਜਿਹੜੇ ਲੋਕ ਹੋਣ ਕਰਕੇ ਉਹ ਜਿਹੜਾ ਨਹੀਂ ਟੁੱਟਦਾ, ਜਿਸ ਤੋਂ ਬਾਅਦ ਉਸ ਨੂੰ ਛੱਡ ਕੇ ਤੇ ਹੋਰ ਜਿਹੜੇ ਬੈਂਕ ਦੇ ਵਿੱਚ ਕਾਫੀ ਚੀਜ਼ਾਂ ਸਨ ਜਿਹੜੀਆਂ ਉਹਨਾਂ ਨੂੰ ਚੋਰ ਜਿਹੜੇ ਨੇ ਨਾਲ ਲੈ ਜਾਂਦੇ ਨੇ। ਇਹ ਜਿਹੜੀ ਘਟਨਾ ਹੈ ਸਮਾਣਾ ਦੇ ਨਾਲ ਲੱਗਦੇ ਪਿੰਡ ਗਾਜੇਵਾਸ ਦੇ ਵਿੱਚ ਜਿਹੜੀ ਕੋਆਪਰੇਟਿਵ ਬੈਂਕ ਦੀਆਂ ਜਿਹੜੀ ਤਸਵੀਰਾਂ ਨੇ ਤੁਹਾਨੂੰ ਅਸੀਂ ਸਾਡੀਆਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਪਰ ਚਿੱਟੇ ਦਿਨ ਦੇ ਵਿੱਚ ਜੇ ਹੁਣ ਇਹ ਹਾਲਾਤ ਪੰਜਾਬ ਦੇ ਬਣਨਗੇ ਤਾਂ ਬਹੁਤ ਜਿਹੜੇ ਸਵਾਲ ਨੇ ਉੱਠਦੇ ਵੀ ਨਜ਼ਰ ਆਉਂਦੇ।
ਹਾਂ, ਮੈਂ ਬ੍ਰਾਂਚ ਆਫਿਸ ਗਾਜੇਵਾਸ ਤੋਂ।
ਇਹ ਤੁਸੀਂ ਅੱਜ ਚੋਰੀ ਜਿਹੜੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਸਰ, ਅਸੀਂ ਜਦੋਂ ਮਾਰਨਿੰਗ ਆਏ ਸਵੇਰੇ ਜੀ, ਫੌਜੀ ਸਾਹਿਬ ਨੇ ਗੇਟ ਖੋਲ੍ਹਿਆ। ਉਸ ਤੋਂ ਬਾਅਦ ਜਦੋਂ ਅਸੀਂ ਅੰਦਰ ਆਏ, ਅਸੀਂ ਅੰਦਰ ਦੇਖਿਆ ਸਾਰਾ ਸਮਾਨ ਵਗੈਰਾ ਖਿਲਰਿਆ ਹੋਇਆ ਸੀ। ਜਦੋਂ ਆ ਕੇ ਦੇਖਿਆ ਅੰਦਰ ਤੇ ਸਾਡੇ ਇੱਕ ਵਿੰਡੋ ਏਸੀ ਲੱਗਿਆ ਹੋਇਆ ਜਿਹੜਾ, ਉਹਨੂੰ ਤੋੜ ਕੇ ਉਹਦੇ ਰਾਹੀਂ ਉਹ ਅੰਦਰ ਬੈਂਕ ਦੇ ਦਾਖਲ ਹੋਏ ਨੇ ਤੇ ਸੇਫ ਨੂੰ ਤੋੜਨ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਤੇ ਪਰ ਜੋ ਉਹਦਾ ਨੁਕਸਾਨ ਤੋਂ ਬਚਾਅ ਰਹਿ ਗਿਆ। ਬਟ ਉਹ ਬੈਂਕ ਦਾ ਹੋਰ ਕਾਫੀ ਸਮਾਨ ਹੈ ਜਿਹੜਾ ਹਾਰਡਵੇਅਰ ਵਗੈਰਾ ਜਾਂ ਕੋਈ ਹੋਰ ਇੱਕ ਦੋ ਕੰਪਿਊਟਰ ਸੈੱਟ ਲੈ ਗਏ, ਜਿਹੜੇ ਏਸੀ ਵਗੈਰਾ ਲੈ ਗਏ, ਕਾਫੀ ਸਾਰਾ ਕੁਝ ਸਮਾਨ ਉਹ ਖੋਲ੍ਹ ਕੇ ਨਾਲ ਲੈ ਗਏ ਨੇ। ਹਾਂਜੀ ਹਾਂ।
ਸੀਸੀ ਕੈਮਰੇ ਲੱਗੇ ਹੋਏ ਸੀ?
ਸੀਸੀਟੀਵੀ ਕੈਮਰੇ ਲੱਗੇ ਹੋਏ ਸੀ ਸਰ, ਉਹ ਕੈਮਰੇ ਤੋੜ ਕੇ ਜੀ, ਤਿੰਨ ਚਾਰੇ ਕੈਮਰੇ ਤੋੜ ਕੇ ਤੇ ਡੀਵੀਆਰ ਬਾਕਸ ਵੀ ਜਿਹੜਾ ਨੇ ਉਹ ਕੱਟ ਕੇ, ਤੋੜ ਕੇ ਨਹੀਂ, ਕੱਟ ਕੇ ਕੈਮਰੇ ਵੀ ਨਾਲ ਲੈ ਗਏ ਤੇ ਡੀਵੀਆਰ ਬਾਕਸ ਵੀ ਨਾਲ ਹੀ ਲੈ ਗਏ।
ਜਿਹੜੇ
ਰਾਤ ਨੂੰ ਕੋਈ ਗਨਮੈਨ ਤੁਹਾਡਾ ਹੁੰਦਾ ਇੱਥੇ?
ਨਹੀਂ ਸਰ, ਰਾਤ ਨੂੰ ਸਿਕਿਉਰਿਟੀ ਨਹੀਂ ਹੁੰਦੀ, ਡੇ ਟਾਈਮ ਸਿਕਿਉਰਿਟੀ ਹੁੰਦੀ ਹੈ।
ਕੋਈ ਇੱਥੇ ਪੁਲਿਸ ਚੌਕੀ ਕਿੰਨੀ ਕੁ ਦੂਰ ਹੈ ਇਸ ਤੋਂ, ਤੁਹਾਡੇ ਬੈਂਕ ਤੋਂ?
ਇੱਥੋਂ ਤਕਰੀਬਨ 100-200 ਮੀਟਰ ਹੀ ਹੈ ਜੀ।
ਮੀਟਰ?
ਹਾਂਜੀ, ਹਾਂਜੀ।
100-200 ਮੀਟਰ ਹੈ।
ਹਾਂਜੀ, ਹਾਂਜੀ, 100।
ਕੀ ਉੱਥੇ ਵੀ ਕੁਝ ਪਤਾ ਨਹੀਂ ਲੱਗਿਆ ਉਹਨਾਂ ਨੂੰ?
ਨਹੀਂ ਸਰ, ਉਹਨਾਂ ਮਤਲਬ ਕੋਈ, ਅਸੀਂ ਸਵੇਰੇ ਆਏ, ਜਦੋਂ ਅਸੀਂ ਸਵੇਰੇ ਆ ਕੇ ਫਿਰ ਦੇਖਿਆ, ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਜਾ ਕੇ ਇਤਲਾਹ ਦਿੱਤੀ ਇਸ ਚੀਜ਼ ਦੀ। ਤਾਂ ਉਸ ਤੋਂ ਬਾਅਦ ਜਿਹੜੇ ਚੌਂਕੀ ਇੰਚਾਰਜ ਸੀਗੇ ਜੀ, ਉਹਨਾਂ ਦੀ ਟੀਮ ਤੇ ਸਦਰ ਤੋਂ ਐਸਐਚਓ ਸਾਹਿਬ ਆਏ ਸੀਗੇ, ਉਹ ਸਾਰਾ ਮੌਕਾ ਦੇਖ ਕੇ ਪ੍ਰੋਪਰ ਲੈ ਕੇ ਜਾਇਜ਼ਾ ਵਗੈਰਾ ਤਾਂ ਸਾਰਾ ਦੇਖ ਕੇ ਗਏ ਨੇ ਸਾਰਾ। ਉਹਨਾਂ ਦੀ ਟੀਮ ਆਈ ਸੀ, ਪ੍ਰੋਪਰ ਦੇਖ ਕੇ ਸਾਰਾ ਕੁਝ ਰਪਟ ਵਗੈਰਾ, FIR ਦੇ ਦਿੱਤੀ, ਬੈਂਕ ਵੱਲੋਂ ਦੇ ਦਿੱਤੀ ਗਈ ਹੈ ਇਸ ਸੰਬੰਧੀ।
ਕਿੰਨੇ CPU ਕਿੰਨੇ ਲੈ ਗਏ ਤੁਹਾਡੇ ਟੋਟਲ?
ਸਰ, ਦੋ CPU ਲੈ ਗਏ ਜੀ, ਦੋ ਸਕਰੀਨਸ ਲੈ ਗਏ ਤੇ ਜਿਵੇਂ ਕੀਬੋਰਡ, ਮਾਊਸ ਹੋ ਗਿਆ, ਕੁਝ ਬੈਂਕਿੰਗ ਦੇ ਜਿਹੜੇ ਮੋਡਮ ਵਗੈਰਾ ਨੇ ਹਨਾ, ਹਾਰਡਵੇਅਰ ਵਗੈਰਾ ਸੀ, ਉਹ ਲੈ ਗਏ।
ਮੈਨੇਜ ਕਿੱਦਾਂ ਕਰੋਗੇ? ਕਿਉਂਕਿ ਬਹੁਤ ਲੋਕਾਂ ਦਾ ਹੁਣ ਦੇਖੋ ਤੁਹਾਡੇ ਕੋਲੇ ਇਤਬਾਰ ਹੈ।
ਨਹੀਂ, ਇਹ ਤਾਂ ਸਰ ਸਾਡੇ ਹੈੱਡ ਆਫਿਸ ਤੋਂ ਸਾਨੂੰ ਉਹਨਾਂ ਵੱਲੋਂ ਕਹਿਤਾ ਸੀ, ਹੁਣੇ ਲਿਸਟ ਭੇਜਤੀ ਵੀ ਕੱਲ੍ਹ ਤੱਕ ਸਾਰਾ ਸਮਾਨ ਜਿਹੜਾ ਸਾਡੇ ਕੋਲ ਨਵਾਂ ਹੈ ਜਿਵੇਂ ਵੀ ਅਰੇਂਜ ਹੋ ਜਾਊਗਾ, ਕੱਲ੍ਹ ਤੋਂ ਰੈਗੂਲਰ ਬੈਂਕਿੰਗ ਚੱਲ ਜੂਗੀ।
ਪੁਰਾਣਾ ਰਿਕਾਰਡ ਹੈ ਤੁਹਾਡੇ ਕੋਲ ਜਿਹੜਾ ਲੈ ਗਏ?
ਹਾਂਜੀ ਹਾਂ ਸਰ, ਉਹ ਤਾਂ ਆਨਲਾਈਨ ਅਪਡੇਟ ਹੁੰਦਾ ਨਾ ਜੀ, ਉਹ 'ਚ ਰਿਕਾਰਡ ਰਿਕੂਡ ਉਹ ਕੋਈ ਦਿੱਕਤ ਨਹੀਂ ਹੈਗੀ। ਇਹ ਤਾਂ ਬਸ ਕੁਛ ਅੱਜ ਦੀ ਥੋੜ੍ਹੀ ਜਿਹੀ ਹੈ ਜਿਹੜੀ ਪ੍ਰੋਬਲਮ ਆਈ ਹੈ, ਸਵੇਰ ਤੱਕ ਸਾਰਾ ਕੁਛ proper as a bank proper running ਹੋ ਜਾਊਗਾ।
ਲੱਗਦਾ ਕਿਸੇ ਤੇ ਕੋਈ ਸ਼ੱਕ ਸ਼ੁੱਕ ਜਿਹੜੇ ਕੋਈ?
ਨਹੀਂ ਸਰ, ਹੁਣ ਐਂ ਤਾਂ ਕੀ ਕਹਿ ਸਕਦੇ ਹਾਂ, ਬਹੁਤ ਵਾਕ ਇਨ ਕਸਟਮਰ ਹੁੰਦੇ ਨੇ ਜੀ ਤੇ ਹੁਣ ਇਹਦੇ ਬਾਰੇ ਤਾਂ ਹੁਣ ਜਾਂਚ ਪੜਤਾਲ ਤੋਂ ਬਾਅਦ 'ਚ ਹੀ ਪਤਾ ਲੱਗੂਗਾ ਕੌਣ ਹੈ ਜੀ ਕੌਣ ਨਹੀਂ। ਆਪਾਂ ਹੁਣ
ਠੀਕ ਹੈ, thank you.
Singh ਆ ਜੀ।
ਦੀਦਾਰ ਸਿੰਘ, ਤੁਹਾਡੇ ਇੱਥੇ ਬੈਂਕ ਦੀ ਡਿਊਟੀ ਆ?
ਹਾਂਜੀ, ਇਹ ਗਨਮੈਨ ਦੀ ਡਿਊਟੀ ਹੈ ਜੀ।
ਗਨਮੈਨ ਕਦੋਂ ਆਏ ਸੀ, ਕਦੋਂ ਦੇਖਿਆ ਤੁਸੀਂ ਫਿਰ?
ਮੈਂ ਸਵੇਰੇ ਜੀ 9:30 9:45 ਵਜੇ ਆਇਆ ਜੀ ਅਤੇ ਅੱਗੋਂ ਬੈਂਕ ਬਿਲਕੁਲ ਸਹੀ ਸੀ, ਜਿੰਦਾ ਖੋਲ੍ਹਿਆ ਮੈਂ, ਤਾਲਾ ਖੋਲ੍ਹ ਕੇ ਅੰਦਰ ਵੜਿਆ, ਅੰਦਰ ਨਾ ਰੋਸ਼ਨੀ ਲੱਗੀ ਮੈਨੂੰ, ਅੱਗੇ ਲਾਈਟਾਂ ਬੰਦ ਹੁੰਦੀਆਂ ਨੇ। ਜਦ ਰੋਸ਼ਨੀ ਦੇਖੀ, ਮੈਂ ਕਿਹਾ ਵੀ ਅੰਦਰ ਲਾਈਟ ਪੱਖਾ ਚੱਲੇ ਜੀ। ਜਦ ਮੈਂ ਦੇਖਿਆ ਏਸੀ ਪੱਟ ਕੇ ਮੋਗਾ ਖੁੱਲ੍ਹਾ ਚਾਨਣਾ ਹੋਇਆ ਹੋਇਆ ਅੰਦਰ, ਅਤੇ ਅੱਗੇ ਗਿਆ ਮੈਂ ਜੀ, ਅੱਗੇ ਸਮਾਨ ਖਿਲਰਿਆ ਪਿਆ, ਕੰਪਿਊਟਰ ਕੋਈ ਨਾ। ਅਤੇ ਫਿਰ ਮੈਂ ਬ੍ਰਾਂਚ ਮੈਨੇਜਰ ਸਾਹਿਬ ਨੂੰ ਫੋਨ ਕੀਤਾ ਜੀ, ਇਹ ਆ ਗਏ, ਫਿਰ ਮੁਲਾਜ਼ਮ ਵੀ ਆਏ, ਸਾਰਿਆਂ ਨੇ ਦੇਖਿਆ ਹੀ ਆ ਜੀ ਤੁਸੀਂ ਸਮਾਨ ਖਿਲਰਿਆ ਪਿਆ।
ਮਤਲਬ ਉੱਥੋਂ ਐਂਟਰ ਕੀਤਾ ਚੋਰਾਂ ਨੇ?
ਬਸ ਹਾਂ ਜੀ ਹਾਂ, ਏਸੀ ਜਿਹੜਾ ਵਿੰਡੋ ਏਸੀ ਹੁੰਦਾ, ਉਹਨੂੰ ਧੱਕ ਕੇ ਨਾ ਅੰਦਰ ਉਹਦੇ ਰਾਹ ਦੇ ਵਿੱਚ ਹੀ ਐਂਟਰ ਹੋਏ ਹੋਏ ਨੇ।
ਕੈਮਰੇ ਕੁਮਰੇ ਸਾਰੇ ਲੈ ਗਏ ਚੋਰ?
ਹਾਂ ਜੀ, ਕੈਮਰੇ ਇੱਕ ਆਹ ਬਾਹਰ ਵਾਲਾ ਰਹਿ ਗਿਆ ਜੀ, ਉਹ ਫਰੰਟ ਇੱਧਰਲੀ ਸਾਈਡ ਤੋਂ ਤਾਂ ਜਾਣੀ ਕੁਛ ਉਹਨਾਂ ਨੇ ਕੁਛ ਕਰਿਆ ਨਹੀਂ ਮੇਰੇ ਹਿਸਾਬ ਨਾਲ ਤਾਂ।
ਅੱਛਾ, ਪਿਛਲੀ ਸਾਈਡ ਤੇ ਗਏ।
ਹਾਂ, ਬਾਹਰਲੀ ਉਧਰਲੀ ਸਾਈਡ ਤੋਂ ਉਹਨਾਂ ਨੇ ਸਾਰਾ ਕੁਛ, ਕੁਰਸੀਆਂ ਵੀ ਲੈ ਗਏ ਜੀ ਚੱਕ ਕੇ ਅੰਦਰੋਂ, ਇੱਕ ਮਹਿੰਗੀ ਕੁਰਸੀ, ਇੱਕ ਕੁਰਸੀ ਦੀ ਮਹਿੰਗੀ ਘੁੰਮਣ ਵਾਲੀ ਮੈਨੇਜਰ ਸਾਹਿਬ ਵਾਲੀ, ਉਹ ਵੀ ਲੈ ਗਏ।
ਕੁਰਸੀਆਂ ਵੀ ਲੈ ਗਏ? ਅੱਛਾ, ਉਹ ਵੀ ਲੈ ਗਏ।
ਕਹਿਣ ਦਾ ਭਾਵ ਚੋਤਰ ਜਿਹੜੇ ਚੋਰ ਨੇ ਕਾਫੀ ਸ਼ਾਤਰ ਸੀ।
ਹਾਂ ਜੀ, ਛਾਤਰੇ ਹੁੰਦੇ ਨੇ ਚੋਰ, ਹੁਣ ਜਿਹੜਾ ਐਡਾ ਬੜਾ ਕੰਮ ਬੈਂਕ ਲੁੱਟ ਕੇ ਲੈ ਗਏ, ਛਾਤਰੇ ਹੋਣਗੇ ਜੀ।
ਓਕੇ।
ਹੂੰ, ਠੀਕ ਹੈ।
ਗਾਜੇਵਾਸ, ਉਹਦੇ ਬਾਰੇ ਕੀ ਕਹਿਣਾ ਤੁਹਾਨੂੰ ਤੁਸੀਂ? ਕੀ ਕੁਝ ਗਾਇਬ ਕਰਕੇ ਉਹ ਤੇ ਸੀਸੀਟੀਵੀ ਕੈਮਰੇ ਲੱਗੇ ਸੀ, ਉਹ ਵੀ ਲੈ ਗਏ?
ਜੀ ਸਰ, ਐਕਚੁਅਲੀ ਤੁਹਾਡੇ ਕੋਲ ਵੀ ਕਾਫੀ ਇਸ ਸੰਬੰਧੀ ਜਾਣਕਾਰੀ ਆ ਚੁੱਕੀ ਹੈ। ਅੱਜ ਸੁਬਾਹ ਕੋਆਪਰੇਟਿਵ ਬੈਂਕ ਦੇ ਮੈਨੇਜਰ ਨੇ ਸਾਡੇ ਚੌਂਕੀ ਇੰਚਾਰਜ ਨੂੰ ਇਤਲਾਹ ਦਿੱਤੀ ਵੀ ਸਾਡੇ ਆਹ ਇਸ ਤਰ੍ਹਾਂ ਦੀ ਵਾਰਦਾਤ ਹੋ ਗਈ, ਪਰੰਤੂ ਇਹ ਡਿਸਾਈਡ ਕਰਨਾ ਬੜਾ ਮੁਸ਼ਕਿਲ ਹੈ ਵੀ ਇਹ ਕੱਲ੍ਹ ਰਾਤ ਦੀ ਚੋਰੀ ਹੈ, ਪਰਸੋਂ ਦੀ ਹੈ ਜਾਂ ਫਰਾਈਡੇ ਨਾਈਟ ਦੀ ਹੈ, ਕਿਉਂਕਿ 2 ਦਿਨ ਬੈਂਕ ਛੁੱਟੀ ਹੋਣ ਕਰਕੇ ਹਜੇ ਕੋਈ ਕਲੀਅਰ ਨਹੀਂ ਹੋ ਰਿਹਾ। ਕਾਫੀ ਸਮਾਨ ਚੋਰੀ ਹੋਇਆ, ਜਿਸ ਮੁਤੱਲਕ ਅਸੀਂ FIR ਦਰਜ ਕਰ ਦਿੱਤੀ ਹੈ। ਉਸ ਤੋਂ ਬਾਅਦ ਅਸੀਂ ਤਫਤੀਸ਼ 'ਚ ਲੱਗੇ ਹੋਏ ਹਾਂ ਅਤੇ ਜਲਦੀ ਚੋਰ ਫੜੇ ਜਾਣਗੇ।
ਆਲੇ ਦੁਆਲੇ ਕੋਈ ਸੀਸੀਟੀਵੀ ਕੈਮਰੇ ਹੋਣ, ਕੋਈ ਪੜਤਾਲ ਕੀਤੀ ਉਹਨਾਂ ਦੀ?
ਕਾਫੀ ਹੈ, ਉਹ ਦੇਖ ਰਹੇ ਹੈ ਕੈਮਰੇ, ਕੁਛ ਦਾ ਐਂਗਲ ਸਹੀ ਹੈ, ਕੁਛ ਦਾ ਨਹੀਂ ਹੈਗਾ, ਪਰ ਜਿਹੜੇ ਬੈਂਕ ਦੇ ਕੈਮਰੇ ਸੀ ਉਹ ਮੇਰੇ ਖਿਆਲ ਚੋਰ ਕਾਫੀ ਪ੍ਰੋਫੈਸ਼ਨਲੀ ਤਰੀਕੇ ਨਾਲ DVR ਵਗੈਰਾ ਲੈ ਗਏ ਸੀ।
ਕੋਈ ਲੱਗਿਆ ਕੋਈ ਸ਼ੱਕੀ ਉੱਥੇ ਵਿਅਕਤੀ ਦਾ ਕੋਈ?
ਨਹੀਂ, ਹਜੇ ਕੁਛ ਨਹੀਂ ਕਿਹਾ ਜਾ ਸਕਦਾ ਇਸ।
ਠੀਕ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.